ਪਿਤਾ ਸਦਾਨੰਦ ਸਿੰਘ ਦਿੱਲੀ ਦੇ ਚੌਕ ਵਿੱਚ ਆਪਣੇ ਪਿਤਾ ਦਾ ਹੱਥੀਂ ਸੀਸ ਕੱਟ ਕੇ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸੀਸ ਦੀ ਥਾਂ ਤੇ ਸੀਸ ਰੱਖਿਆ ਤੇ ਆਪਣਾ ਪਿਤਾ ਹੱਥੀਂ ਆਪਣੇ ਕੁਰਬਾਨ ਕੀਤਾ।
ਕਿੱਥੇ ਕਿੰਨੇ ਅੰਕ ਦਿੱਤੇ?
ਹੁਣ ਚਾਰੋਂ ਪੁੱਤਰ ਜਿਹੜੇ ਆ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ
47 ਤੇ ਆਪਣਾ ਇਹ ਸਵੇਰੇ ਭੋਗ ਪਵਾ ਦੇ ਚੰਗਾ ਨਾਲ।
ਫੌਜ ਦੇ ਵਿੱਚ
ਕਿੰਨੇ ਵਜੇ ਸ਼ੁਰੂ ਕਰਨਾ?
9:30।
ਜੰਗ ਦੇ ਮੈਦਾਨ ਵਿੱਚ ਜੂਝਣ ਵਾਸਤੇ ਨਾਲ ਚਾਰੇ ਪੁੱਤਰਾਂ ਨੂੰ ਤਿਆਰ ਕੀਤਾ। ਸ਼ਾਸਤਰ ਵਿਦਿਆ ਸਿਖਾਈ, ਘੋੜ ਸਵਾਰੀ ਸਿਖਾਈ। ਧੰਨ ਭਾਈ ਜੈਤੇ ਨੇ ਸਾਰੀ ਵਿਦਿਆ ਸਿਖਾਈ ਔਰ ਕਲਮ ਦੇ ਏਡੇ ਧਨੀ, ਲਿਖਾਰੀ ਏਡੇ ਧਨੀ ਸਨ। ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਬੜੀਆਂ ਕਵਿਤਾਵਾਂ ਲਿਖ ਕੇ ਪੇਸ਼ ਕਰਨੀਆਂ। ਤੇ ਸਤਿਗੁਰੂ ਗਰੀਬ ਨਵਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲਿਆਂ ਨੇ ਬੜੇ ਪ੍ਰਸੰਨ ਹੋਣਾ, ਭਾਈ ਜੈਤਿਆ।